ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਸਹੌਲੀ ਤੇ ਆਹ ਸੱਤ ਵਿੱਘੇ ਵਾਲੇ ਪਲਾਟ ਨੂੰ ਪਾਉਣ ਲੱਗੇ ਆ ਖਾਦ, ਯੂਰੀਆ ਪਾਉਣਾ ਦੀ ਦੂਸਰਾ, ਤੇ ਉਹ ਤੋਂ ਬਾਅਦ ਚੱਲਾਂਗੇ ਉਧਰ ਨੂੰ। ਪਹਿਲਾਂ ਇੱਧਰਲਾ ਕੰਮ ਨਿਬੇੜ ਜੀਏ ਤੇ ਰਲਾ ਰਹੇ ਆ, ਰਲਾ ਕੇ ਪਾਉਨੇ ਆ ਯੂਰੀਆ ਇਹਦੇ ਵਿੱਚ ਕਣਕ 'ਚ। ਬਹੁਤ ਵੀਰ ਫਤਿਹਗੜ੍ਹ ਸਾਹਿਬ ਟਰਾਲੀਆਂ ਲੈ ਕੇ ਜਾ ਰਹੇ ਨੇ ਬਹੁਤ ਤੇਜ਼ੀ ਨਾਲ। ਮਿੱਤਰੋ, ਪਿਆਰ ਨਾਲ ਚੱਲੋ, ਤਿੰਨ ਚਾਰ ਐਕਸੀਡੈਂਟ ਹੋ ਗਏ। ਜਾਨਾਂ ਬਹੁਤ ਕੀਮਤੀ ਨੇ, ਜਿੰਨਾ ਤੁਸੀਂ ਬਚ ਕੇ ਚੱਲੋਗੇ। ਮੱਥਾ ਟੇਕਣਾ ਜ਼ਰੂਰ, ਪਰ ਪਿਆਰ ਨਾਲ ਚੱਲੋ, ਹੁੱਲੜਬਾਜੀ ਨਾ ਕਰੋ, ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਫਾਇਦਾ ਕੋਈ ਨਹੀਂ। ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਰੱਖੇ ਹੱਥ। ਜਿੰਨੇ ਵੀ ਜਾਂਦੇ ਨੇ ਜ਼ਰੂਰ ਪਹੁੰਚੋ, ਪਰ ਜਾਓ ਸ਼ਾਂਤੀਮਈ। ਘਾਣਾ ਕਰਦੇ ਆ ਤਿਆਰ, ਯੂਰੀਆ ਰਲਾ ਕੇ ਦੋਏ ਥੈਲੀਆਂ ਪਾ ਕੇ ਫਿਰ ਵੱਜੂ ਛਿੱਟਾ। ਲੱਗ ਗਿਆ ਲਲਣ ਬਾਈ ਛਿੱਟਾ ਮਾਰਨ। ਸਲਫਰ ਉੱਪਰ ਜਿਹੜਾ ਪਾਊਡਰ ਆ ਉੜਦਾ ਉਹ, ਚਲੋ ਗਿਰਨਾ ਤਾਂ ਖੇਤ 'ਚ ਆ ਵੈਸੇ। ਤੇ ਆਹ ਜਗ੍ਹਾ ਦੇਖੋ ਪੀਲੀ ਕਿਵੇਂ ਪੈ ਗਈ, ਜਿੱਥੇ ਪਾਣੀ ਮਾੜਾ ਮੋਟਾ ਮੈਨੂੰ ਲੱਗਦਾ ਵੱਧ ਲੱਗਿਆ ਜਾਂ ਨੀਵਾਂ ਹੋਊਗਾ। ਨੀਵਾਂ ਤਾਂ ਵੈਸੇ ਹੋਣਾ ਨਹੀਂ ਚਾਹੀਦਾ, ਕਿਉਂਕਿ ਆਪਾਂ ਨੇ ਲੇਜ਼ਰ ਕਰਕੇ। ਤੇ ਸੱਤ ਵਿੱਘੇ ਦੇ ਤਿੰਨ ਨੇ ਕਿਆਰੇ, ਇਹਦੇ ਤਿੰਨ ਕਿਆਰੇ ਨੇ ਕਣਕ ਦੇ ਤਕਰੀਬਨ। ਗਵਾਂਢੀਆਂ ਦੀ ਵੀ ਇਦਾਂ ਦੀ ਉਹ ਇੱਧਰ ਨਾਲ ਦੇਖੋ ਉਹਦੇ। ਇਹ ਤਾਂ ਫੂਸ ਕਰਕੇ ਹੈਗੀ ਵੀ ਬਿਲਡੀ ਜੀ ਆ ਥੋੜੀ ਜੀ। ਇਹ ਕਾਮਯਾਬ ਨਹੀਂ ਹੈ ਜਿਹੜਾ ਸਾਰਾ ਫੂਸ ਵਿੱਚ ਆਪਾਂ ਐਂ ਲੱਗਦਾ ਜਿਵੇਂ ਜ਼ੀਰੋ ਡਰਿਲ ਕਰੀ ਹੁੰਦੀ ਆ। ਤਕਰੀਬਨ ਆਪਣੇ ਸੁਪਰ ਸੀਡਰ ਵਾਲਾ ਓਕੇ ਆ ਰਿਪੋਰਟ ਸਾਰੀ ਉਹ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ, ਕੋਈ ਸੁੰਡ ਦੀ ਨਹੀਂ ਆਈ, ਕਿਸੇ ਹੋਰ ਚੀਜ਼ ਦੀ ਨਹੀਂ ਆਈ, ਓਕੇ ਐਨ ਪੂਰੀ ਘੈਂਟ ਵਧੀਆ ਜੰਮੀ ਆ ਸਾਰੀ ਕਣਕ। ਜਿੰਨੇ ਵੀ ਸਾਲ, ਤਿੰਨ ਚਾਰ ਸਾਲ ਹੋ ਗਏ ਬੀਜਦਿਆਂ ਨੂੰ, ਪਹਿਲਾਂ ਤਾਂ ਕਿੱਲਾ ਦੋ ਕਿੱਲੇ ਬੀਜਦੇ ਹੁੰਦੇ ਤੇ ਤੇ ਇਸ ਵਾਰ ਹੈਗੇ ਵੀਹ ਬਾਈ ਖੇਤ। ਜਿਹੜੀ ਪਿਛਲੇ ਸਾਲ ਦੀ ਥੈਲੀ ਤੀ ਉਹ ਦਾਣੇਦਾਰ ਹੈ ਡਾਈ ਵਾਂਗ, ਤੇ ਦੂਸਰਾ ਇਸ ਵਾਰ ਵਾਲਾ ਪਾਊਡਰ ਹੈ ਪੀਲੇ ਰੰਗ ਦਾ ਉਹ ਹੈਗਾ। ਦੇਖੋ ਆਹ ਬਰਾਊਨ ਜੇ ਮਸਰੀ ਵਰਗੇ ਦਾਣੇ ਨੇ, ਜਿਵੇਂ ਮਸਰੀ ਹੁੰਦੀ ਆ। ਸਲਫਰ। ਆਲੂਆਂ ਦਾ ਮਾਰਦੇ ਆਂ ਗੇੜਾ ਤੇ ਦੇਖਣ ਚੱਲਿਆ ਸਾਈਡ ਵਾਲਾ। ਲਓ ਜੀ, ਕਰੋ ਚੈੱਕ। ਇਹ ਆਪਾਂ ਇੰਨੀ ਕੁ ਜਗ੍ਹਾ ਲਾਈ ਤੀ ਖੁਰਪੇ ਨਾਲ, ਜਿਹੜਾ ਗਵਾਂਢੀਆਂ ਦੇ ਪੈ ਗਿਆ ਸੀ ਪਾਣੀ, ਤੇ ਪੂਰੇ ਵਧੀਆ ਖੜੇ ਨੇ। ਅੱਜ ਇਹਨਾਂ ਨੂੰ ਪਾਵਾਂਗੇ ਰੇਹ, ਰੇਹ ਵੀ ਪਾਵਾਂਗੇ ਹੁਣ ਲਿਆਂਦਾ ਕਣਕ ਚੋਂ ਬਚਦਾ ਉਧਰ।
ਪੂਰੇ ਵਧੀਆ ਜੰਮੇ ਨੇ, ਖੁਰਪੇ ਨਾਲ ਆਏ ਤੇ ਇੰਨੀ ਕੁ ਜਗ੍ਹਾ ਇਹ ਪਾਣੀ ਪਾਤਾ ਸੀ ਇੱਧਰੋਂ ਗਵਾਂਢੀਆਂ ਵੀਰਾਂ ਨੇ, ਕੋਈ ਚੱਕਰ ਨਹੀਂ। ਤੇ ਬਾਕੀ ਤੁਹਾਡੇ ਸਾਹਮਣੇ ਆ ਖੜਾ ਪਲਾਟ। ਆ ਗਏ ਉਧਰੋਂ ਲਲਣ ਬਾਈ ਹੋਣੀ ਪਾ ਕੇ ਰੇਹ ਕਣਕ 'ਚ, ਥੋੜਾ ਜਿਹਾ ਰਹਿੰਦਾ ਸੀ ਮੂਹਰੇ। ਆਹ ਪਲਾਟ ਆਪਾਂ ਪੱਟਣਾ ਆਲੂਆਂ ਦਾ, ਇੱਕ ਅੱਧੇ ਦਿਨ 'ਚ ਲੱਗਦੇ ਆ, ਜੇ ਪ੍ਰਮਾਤਮਾ ਨੇ ਮੀਂਹ ਨਾ ਪਾਇਆ ਜਿਹੜਾ ਅਠਾਈ ਵਾਲਾ ਦਿਖਾਉਂਦਾ ਤਾਂ ਤਾਂ ਲੱਗ ਜਾਂਗੇ, ਨਹੀਂ ਤੁਹਾਨੂੰ ਫੇਰ ਪਤਾ ਹੀ ਆ। ਫੇਰ ਤਾਂ ਜੇ ਮੀਂਹ ਪੈ ਗਿਆ, ਵੱਧ ਪੈ ਗਿਆ ਜਾਂ ਘੱਟ ਪੈ ਗਿਆ, ਜੇ ਘੱਟ ਪੈ ਗਿਆ ਫਿਰ ਤਾਂ ਪੰਦਰਾਂ ਵੀਹ ਦਿਨ 'ਚ ਕੰਮ ਚੱਲ ਪਊ, ਜੇ ਪੈ ਗਿਆ ਵੱਧ ਫਿਰ ਮਹੀਨਾ ਲੰਘੂਗਾ, ਕੁਛ ਵੀ ਹੋ ਸਕਦਾ। ਤੇ ਇਦਾਂ ਦਾ ਖੜਾ ਆਲੂ ਇਹ। ਲਓ ਜੀ, ਤੇ ਗੁੱਲੀ ਡੰਡਾ ਲੱਗ ਗਿਆ ਦਰਸ਼ਨ ਦੇਣ ਵਿੱਚ। ਆ ਦੇਖੋ, ਜਾਣੀ ਹਾਲ ਤੱਕ ਬੇਲਾਂ ਨੇ ਦੱਬਿਆ ਹੋਇਆ ਹੈਗਾ ਬਥੇਰਾ ਬਰੀਕ ਬਰੀਕ। ਇਹ ਪਲਾਟ ਨੂੰ ਆਪਾਂ ਪਾਣੀ ਵੀ ਨਹੀਂ ਲਾਇਆ, ਪਰਲੇ ਨੂੰ ਪਾਣੀ ਲਾਤਾ ਕਿਉਂਕਿ ਇਹਨੇ ਪੱਟ ਲਾਂਗੇ, ਜਾਨੂੰ ਉਹ ਵੱਤ ਆ ਜਾਊਗਾ। ਲਾਉਣੀ ਆਪਾਂ ਮੱਕੀ ਓ ਆ, ਕਣਕ ਦਾ ਛੱਡਤਾ ਪ੍ਰੋਸੀਜਰ, ਕਿਉਂਕਿ ਹੁਣ ਮੱਕੀ ਉਹ ਲਾਵਾਂਗੇ। ਕਣਕ ਵਾਲਾ ਕੰਮ ਪਹਿਲਾਂ ਸਲਾਹ ਤੇ ਵੀ ਕਣਕ ਦੀ ਬਿਜਾਈ ਕਰਾਂਗੇ, ਕਣਕ ਦੀ ਬਿਜਾਈ ਫਿਰ ਲੋਟ ਨਹੀਂ ਆਇਆ ਕੰਮ। ਉਹ ਚਾਹੀਦੀ ਸੀ ਆਪਾਂ ਨੂੰ ਅਠਾਰਾਂ ਉੱਨੀ ਤਰੀਕ ਨੂੰ। ਅਠਾਰਾਂ ਉੱਨੀ ਤਰੀਕ ਨੂੰ ਇੱਕ ਦੋ ਬੂਟੇ ਪੱਟ ਕੇ ਦੇਖੇ ਤੀ, ਨਾਰਮਲ ਜਿਹਾ ਝਾੜ ਤੀਗਾ, ਕੋਈ ਜ਼ਿਆਦੇ, ਕਿਉਂਕਿ ਇਸ ਵਾਰ ਗਰਮੀ ਨੇ ਰਗੜੇ ਹੋਏ ਆ ਥੋੜੇ ਜਿਹੇ। ਕੱਲੇ ਆਪਾਂ ਹੀ ਨਹੀਂ, ਸਾਰੇ ਕਿਸਾਨ ਭਰਾਵਾਂ ਦੇ ਇਹੀ ਕੁਛ ਆ, ਜਿਹੜੇ ਪੱਟ ਰਹੇ ਨੇ ਉਹ ਵੀ ਦੱਸਦੇ ਨੇ। ਬਾਕੀ ਆਪਣਾ ਨਤੀਜਾ ਤੁਹਾਡੇ ਪੰਜ ਸੱਤ ਦਿਨ ਨੂੰ ਮੂਹਰੇ ਆ ਜਾਣਾ ਜਿੱਦਾਂ ਵੀ ਹੋਊਗਾ। ਆਹ ਦੇਖੋ ਕਿੰਨਾ ਚੱਕਤਾ ਗੁੱਲੀ ਡੰਡੇ ਨੇ ਕੰਮ। ਨਹੀਂ ਆਪਾਂ ਇਹਨੂੰ ਖੜਾ ਵੀ ਲੈਂਦੇ, ਖੜਾ ਇਸੇ ਕਰਕੇ ਨਹੀਂ ਰਹੇ ਹਲੇ, ਨਹੀਂ ਪੰਦਰਾਂ ਦਿਨ ਹੋਰ ਖੜਾ ਲੈਂਦੇ ਵੀ ਗੁੱਲੀ ਡੰਡੇ ਨੇ ਬਹੁਤ ਛਾਲ ਮਾਰਨੀ ਆ ਤੇ ਆਲੂ ਲੱਭਣਾ ਔਖਾ ਹੋ ਜਾਣਾ ਬਾਅਦ ਮੇ। ਆਹ ਦੇਖੋ ਪਲਿਆ ਪਿਆ, ਪਹਿਲਾ ਸਾਲ ਹੋਣ ਕਰਕੇ ਇੱਕ ਵਾਰੀ ਕਰਨਾ ਹੀ ਪੈਣਾ ਹੇਠ ਉੱਤਾ, ਉਹ ਤੋਂ ਬਾਅਦ ਕੰਮ ਦੀ ਚਾਲ ਬਣਨੀ ਆ ਤੇ ਸੈਟਿੰਗ ਹੋਣੀ ਆ ਜ਼ਮੀਨ ਦੀ। ਆਹ ਦੇ ਪਰਲੇ ਪਾਸੇ ਦੇਖੋ ਕਿਵੇਂ ਸਿਆੜਾਂ ਜਿਹਾ ਨਿਕਲਿਆ ਆ। ਹਾਏ, ਆਹ ਪਲਾਟ 'ਚ ਤਾਂ ਬਹੁਤ ਨਜਾਇਜ਼ ਆ, ਬਹੁਤ ਹੀ ਨਜਾਇਜ਼, ਜਿੰਨਾ ਕਹਿ ਸਕਦੇ ਹੋ ਤੁਸੀਂ ਸਮਝ ਲਓ, ਜਿਵੇਂ ਆਪਾਂ ਕਣਕ ਦੀ ਪਲਾਟ 'ਚ ਬਿਜਾਈ ਕਰਦੇ ਹੁੰਦੇ ਆ, ਇੱਦਾਂ ਖੜਾ ਥੱਲੇ ਬਹੁਤ ਆ ਤੇ ਹਲੇ ਤਿਆਰੀ 'ਚ ਆ ਹੁਣ, ਪਰ ਪੂਰਾ ਜ਼ੋਰਾਂ ਨਾਲ। ਸਿਰੇ ਤੱਕ ਦੇਖੋ, ਇੱਥੇ ਤੱਕ ਮਾਰਦਾ ਛਾਲਾਂ ਰਿਹਾ ਦੱਗੀਆਂ ਦੁੱਗੀਆਂ ਜਿਹੀਆਂ, ਜਿਵੇਂ ਆ ਵੱਟ ਦੇ ਲਵੇ ਖੜਾ। ਆਪਾਂ ਮੋਟਰ ਦੇ ਲਵੇ ਲਾਗੇ ਦੇ ਘੁੰਮ ਘੁਮਾ ਕੇ ਮੈਂ ਕਿਹਾ ਦਿਖਾ ਦਈਏ ਸਾਰੇ ਆਲੂ ਕਿੱਦਾਂ ਦੇ ਨੇ।
ਆਹ ਦੇਖੋ, ਖੜਾ ਨਾ ਪੂਰਾ ਸਿਰ ਵਾਲਾ ਵਾਂਗ ਨਿਕਲਿਆ ਬਾਹਰ। ਤੇ ਆਹ ਦੇਖੋ ਇੱਧਰਲੇ ਪਲਾਟਾਂ 'ਚ ਵੀ ਦਵਾਈਆਂ ਦੋ ਨੇ, ਅਸਰ ਕਰਿਆ ਹੀ ਹੈ ਨਹੀਂ। ਚਲੋ ਇਹ ਤਾਂ ਆਲੂ ਨੇ, ਅਸਰ ਤਾਂ ਲਾਣੇਦਾਰ ਕਹਿੰਦਾ ਕਣਕ 'ਚ ਨਹੀਂ ਕਰਿਆ। ਨਾਲੇ ਬੂਮ ਨਾਲ ਸਪਰੇਅ ਕਰੀ ਤੀ ਨੀਚੇ ਨੂੰ ਰੱਖ ਕੇ, ਮਹਿੰਗੀ ਸਪਰੇਅ ਪਾਈ ਆ, ਤੁਹਾਨੂੰ ਦਿਖਾਈ ਵੀ ਆ ਕਿਹੜੀ ਪਾਈ ਤੀ। ਤੇ ਕਹਿੰਦਾ ਕੁਛ ਵੀ ਅਸਰ ਨਹੀਂ ਕੀਤਾ। ਇੱਕ ਤਾਂ ਹੁੰਦਾ ਵੀ ਚੱਲ ਵੀਹ ਪਰਸੈਂਟ ਦਸ ਪਰਸੈਂਟ ਮਰ ਗਿਆ, ਦਸ ਪਰਸੈਂਟ ਵੀ ਨਹੀਂ ਮਰਿਆ ਕਣਕ 'ਚੋਂ। ਸਮਝ ਤੋਂ ਬਾਹਰ ਇਹ ਹੋ ਗਈ ਵੀ ਕੀ ਗੱਲਬਾਤ ਆ, ਕਾਹਤੇ ਨਹੀਂ ਮਰਿਆ। ਜਿਹੜੀ ਚੀਜ਼ ਨੂੰ ਆਪਾਂ ਮਾਰਨਾ ਚਾਹੀਏ ਉਹ ਕਦੇ ਮਰਦੀ ਨਹੀਂ। ਜੇ ਮਾੜੀ ਜਿਹੀ ਤੇਜ਼ ਦਵਾਈ ਪਾ ਦਈਏ, ਜੇ ਫਸਲ ਬੀਜੀ ਆ ਤਾਂ ਉਈਓ ਰਗੜੀ ਜਾਂਦੀ ਆ। ਪਰ ਗੁੱਲੀ ਡੰਡਾ ਕੀਟਨਾਸ਼ਕਾਂ ਨੂੰ ਪਤਾ ਨਹੀਂ ਕੀ ਬਿਮਾਰੀ ਆ ਵੀ ਇਹ ਮਰਦੇ ਕਿਉਂ ਨਹੀਂ। ਲਓ, ਆਹ ਪਲਾਟ ਵੀ ਘੈਂਟ ਆ ਪੂਰਾ। ਆਲੂ ਤਕਰੀਬਨ ਸਾਰੇ ਹੀ ਵਧੀਆ, ਬੇਲ ਤਾਂ ਪੂਰੀ ਘੈਂਟ ਆ। ਬਾਕੀ ਨਤੀਜੇ ਜਿੱਦਾਂ ਦੇ ਹੈਗੇ ਨੀਚੇ ਵਾਲੇ, ਉਹ ਤੁਹਾਨੂੰ ਪੰਜ ਸੱਤ ਦਿਨ ਨੂੰ ਦੇਖਣ ਨੂੰ ਮਿਲ ਜਾਣੇ ਨੇ। ਗਰੈਮੇ ਦੀ ਬਿਜਾਈ ਦੇ ਵੀ ਕੀ ਨੇ। ਆਪਾਂ ਕਿਸੇ ਦੇ ਖੇਤਾਂ ਦਾ ਅੰਦਾਜ਼ਾ ਨਹੀਂ ਲਾਉਂਦੇ ਹੁੰਦੇ, ਜੋ ਨਿਕਲਣਾ ਆਪਣੇ ਦਾ ਹੀ ਪਤਾ ਲੱਗਣਾ। ਸੇਵਾ ਆਪਣੇ ਵੱਲੋਂ ਪੂਰੀ ਕੀਤੀ ਗਈ ਆ, ਕੋਈ ਕਮੀ ਨਹੀਂ ਛੱਡੀ ਗਈ। ਦੇਖੋ ਖਾਲ ਪਾਣੀ ਲਾਉਣੇ ਵਾਲਾ ਹੈਗਾ, ਜੇ ਇਹਨੂੰ ਆਲੂਆਂ ਨੂੰ ਪਾਣੀ ਲਾਉਣਾ ਹੋਵੇ ਕਿਵੇਂ ਲੰਘੂਗਾ ਪਾਣੀ, ਇੰਨਾ ਗੁੱਲੀ ਡੰਡਾ ਜੰਮੇ ਆਇਆ। ਆ ਲਓ, ਪਲੇ ਪਏ ਨੇ ਪਲਿਆ। ਹੁਣ ਇਹ ਆਲੂਆਂ ਤੇ ਹੀ ਅਸਰ ਪਾਉਣਾ ਇਹਨੇ, ਆਲੂ ਵਧਣੇ ਹੈ ਨਹੀਂ ਕਿਉਂਕਿ ਸਾਰਾ ਦਵਾਈਆਂ ਦਵਾਈਆਂ ਵੀ ਜੋ ਵੀ ਲਾਵਾਂਗੇ ਉਹ ਵੀ ਇਹਨੂੰ ਲੱਗ ਜਾਣੀਆਂ ਨੇ। ਆਹ ਖੜੀ ਆ ਆਪਣੀ ਕਣਕ ਸਾਰੀ ਉਹ, ਤੇ ਮਾੜੇ ਮੋਟੇ ਜਿਹੜੇ ਨੀਵੇਂ ਦੀ ਉਹ ਜਗ੍ਹਾ ਪੀਲਾਪਣ ਪਿਆ, ਨਹੀਂ ਓਕੇ ਦੀ ਰਿਪੋਰਟ ਆ, ਘੈਂਟ ਆ, ਗੁੱਡ ਆ ਸਾਰਾ ਕੰਮ। ਦੋ ਰੇਹ ਲੱਗ ਗਏ ਤੇ ਇੱਕ ਲੱਗਿਆ ਪਾਣੀ। ਜੇ ਅਠਾਈ ਤਰੀਕ ਵਾਲਾ ਤੁਹਾਨੂੰ ਪਹਿਲਾਂ ਵੀ ਦੱਸਿਆ, ਜੇ ਮੀਂਹ ਪੈਂਦਾ ਤਾਂ ਆਪਾਂ ਇਹਨੂੰ ਤੀਸਰਾ ਰੇਹ ਵੀ ਭੜਕਾ ਦੇਣਾ, ਕਿਉਂਕਿ ਮੁੜ ਕੇ ਆਲੂਆਂ 'ਚ ਲੱਗ ਜਾਣਾ। ਫਿਰ ਬੰਦੇ ਤੁਹਾਨੂੰ ਪਤਾ ਥੋੜ੍ਹੇ ਜਿਹੇ ਬਿਜੀ ਹੋ ਜਾਂਦੇ ਨੇ, ਐਨੇ ਨੂੰ ਦਿਨ ਮੱਕੀ ਦੇ ਆ ਜਾਣੇ ਨੇ ਲਵੇ ਬਿਜਾਈ ਦੇ, ਤਿਆਰੀ ਤਿਊਰੀ ਕਰਨ ਦੇ ਜਾਨੂੰ ਪਟਾਈ ਸਟਾਰਟਿੰਗ ਹੋਣ ਤੋਂ ਬਾਅਦ ਚੱਲੀ ਜਾਣਾ ਇਦਾਂ ਹੀ ਕੰਮ ਕਾਰ।
ਪਰਮਾਤਮਾ ਸਭ ਦੀ ਫਸਲ ਵਧੀਆ ਰੱਖੇ, ਸਭ ਵੀਰਾਂ ਦੀ ਵਧੀਆ ਨਿਕਲੇ। ਮਿਹਨਤਾਂ ਕੀਤੀਆਂ ਨੇ, ਪੱਲੇ ਪੈਣ। ਆਹ ਦੇਖੋ ਵੀਰ ਸਾਰੇ ਇੱਧਰ ਯੂਰੀਆ ਪਾ ਰਹੇ ਨੇ ਅੱਜ। ਆਹ ਸੱਤ ਅੱਠ ਘਰ ਲੱਗੇ ਹੋਏ ਨੇ, ਇਹਨਾਂ ਦਾ ਥੈਲੇ ਹੀ ਬਹੁਤ ਰੱਖੇ ਨੇ। ਆਹ ਸਾਰੇ ਥੈਲੇ ਹੀ ਪਏ ਨੇ ਜਿਹੜੇ ਚਮਕਦੇ ਨੇ ਪੀਲੇ ਪੀਲੇ। ਸਿਰੇ ਤੋਂ ਪਾਉਂਦੇ ਗਏ ਨੇ ਦੋ ਜਾਣੇ ਨੇ, ਉਹ ਕੋਠੇ ਤੱਕ ਥੈਲੇ ਪਏ ਨੇ। ਕਰੋ ਚੈੱਕ ਆਲੂ ਤੇ ਤੁਹਾਡੇ ਸਾਹਮਣੇ ਆ ਬੇਲ ਤੇ ਸਪਰੇਅ ਚੱਲਦੀ ਆ ਮਿੱਤਰੋ ਇਹ ਆਲੂਆਂ ਨੂੰ। ਆ ਲਓ, ਲੱਗੇ ਹੋਏ ਨੇ ਬੰਦੇ ਤਿੰਨੇ ਕਰਨ ਤੇ ਆਪਾਂ ਆਏ ਆ ਸਹੌਲੀ ਤੋਂ ਹੁਣ ਆ ਕੇ ਮੈਂ ਕਿਹਾ ਮਾਰੀਏ ਗੇੜਾ। ਚੱਲਦਾ ਪੰਪ ਆ ਲੱਗਿਆ ਹੋਇਆ, ਈਸ਼ਵਰ ਕੋਲ ਗੰਨ ਫੜੀ ਵੀ ਆ, ਨਵਾਂ ਬੰਦਾ ਪੈਪ ਖਿੱਚੀ ਜਾਂਦਾ ਤੇ ਮੁਕੇਸ਼ ਬਾਈ ਇੱਧਰ ਆਪਣਾ ਛੱਡਣ ਤੇ ਆ। ਲਓ ਜੀ ਮਿੱਤਰੋ, ਕਰੋ ਚੈੱਕ ਆ ਪਲਾਟ ਪੂਰਾ ਸ਼ਾਨਦਾਰ। ਤੇ ਹੁਣ ਠੰਡ ਵੀ ਪੈਂਦੀ ਆ ਤੇ ਹੁਣ ਆਲੂ ਵੀ ਫ ਫਾੜਦਾ ਤੇ ਗਾਹਾਂ ਦੂਸਰੇ ਨੰਬਰ ਤੇ ਬੀਜ ਵੀ ਨਵਾਂ ਤੇ ਪੂਰਾ ਚੰਮ ਲਿਆ ਪਿਆ ਪਲਾਟ ਐਨ ਜਿਹੜੇ ਹਿਸਾਬ ਨਾਲ ਲੱਗਿਆ ਲੇਟ, ਫੁੱਲ ਓਕੇ ਰਿਪੋਰਟਾਂ ਨੇ, ਵਧੀਆ ਖੜਾ ਏ। ਬਾਕੀ ਪ੍ਰਮਾਤਮਾ ਦੇ ਸਿਰ ਤੇ ਆ, ਹਲੇ ਤੱਕ ਫੁੱਲ ਓਕੇ ਆ। ਮਿਹਨਤਾਂ ਜਾਰੀ ਨੇ, ਪਾਣੀ ਧਾਣੀ ਰੇ ਪੱਤ ਸਪਰੇਹਾਂ ਚੱਲੀ ਜਾਂਦੀਆਂ ਨੇ। ਆਹ ਦੇਖੋ ਖਾਦ ਦੀ ਤਿਆਰੀ ਹੈ, ਇਹ 'ਚ ਖਾਦ ਪੈਣੇ ਵਾਲੀ ਹੈ, ਇੱਕ ਯੂਰੀਆ ਲੱਗੂਗਾ ਇਹਨੂੰ ਰਹਿੰਦਾ ਏ। ਪੂਰਾ ਵਧੀਆ ਪੱਤਾ ਦੇਖੋ, ਐਨ ਵਧੀਆ ਗਰੋਥ ਕਰੀ ਆ। ਸਵਾਰੇ ਦਿਨ ਨੇ, ਵੱਧ ਤੋਂ ਵੱਧ ਸੇਵਾ ਕਰੋ, ਸਾਦੇ ਲੰਗਰ ਲਾਓ, ਸ਼ਾਂਤੀਮਈ ਫਤਿਹਗੜ੍ਹ ਸਾਹਿਬ ਜਾਓ, ਹੁੱਲੜਬਾਜੀ ਨਾ ਕਰੋ। ਇਹੀ ਆਪਣਾ ਸੁਨੇਹਾ ਮਿੱਤਰੋ ਸਾਰਿਆਂ ਨੂੰ। ਜ਼ਿੰਦਗੀ ਇੱਕ ਵਾਰ ਮਿਲਦੀ ਆ, ਵਾਰ-ਵਾਰ ਨਹੀਂ ਮਿਲਦੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।